ਸਤਿਗੁਰ ਬਾਝ ਨਾ ਪਾਇਓ ਸਭ ਮੋਹੀ ਮਾਇਆ ਜਾਲ ਜੀਉ। ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਨੇ, ਸਤਿਗੁਰ ਤੋਂ ਬਿਨਾਂ ਕੋਈ ਨਹੀਂ ਪਾ ਸਕਦਾ। ਸੰਸਾਰ ਸਾਰਾ ਪਰਮੇਸ਼ਰ ਨੇ ਮਾਇਆ ਦੇ ਮਾਲ ਜਾਲ 'ਚ ਮੋਹਿਤ ਕੀਤਾ ਹੋਇਆ। ਸਭ ਮੋਹੀ ਮਾਇਆ ਜਾਲ ਜੀਉ। ਸਾਰੇ ਜੀਵ ਜੰਤ ਮਾਇਆ ਦੇ ਮੋਹ ਵਿੱਚ, ਜਾਲ ਵਿੱਚ ਉਲਝੇ ਹੋਏ ਨੇ। ਕੇਵਲ ਸਤਿਗੁਰ ਨੇ ਜਿਹੜਾ ਇਸ ਮਾਇਆ ਜਾਲ ਚੋਂ ਕੱਢ ਸਕਦੇ ਨੇ, ਬਾਕੀ ਸਾਰਾ ਸੰਸਾਰ ਮਾਇਆ 'ਚ ਗ੍ਰਸਿਤ ਹੈ। ਵਸ਼ਿਸ਼ਟ ਮਹਾਰਾਜ ਵਿਦਿਆਰਥੀਆਂ ਨੂੰ ਪੜ੍ਹਾ ਰਹੇ ਨੇ, ਜਿਸ 'ਚ ਭਗਵਾਨ ਰਾਮ, ਲਕਸ਼ਮਣ, ਭਰਤ, ਸ਼ਤਰੂਘਨ ਔਰ ਬਹੁਤ ਸਾਰੇ ਰਾਜ ਦੇ ਬੰਦੇ ਬੈਠੇ ਨੇ। ਬੜੇ ਪ੍ਰੇਮ ਨਾਲ ਗੁਰਦੇਵ ਦੀ ਗੱਲਾਂ ਸਮਝ ਰਹੇ, ਸੁਣਦੇ ਨੇ। ਮਾਇਆ ਦੇ ਬਾਰੇ ਪ੍ਰਕਰਨ ਚੱਲਦਾ ਪਿਆ ਔਰ ਭਗਵਾਨ ਰਾਮ ਕਹਿਣ ਲੱਗੇ ਕਿ ਮਹਾਰਾਜ, ਮਾਇਆ ਦਾ ਪ੍ਰਕਰਨ ਜਰਾ ਖੋਲ੍ਹ ਕੇ ਸਮਝਾਓ। ਭਗਵਾਨ ਰਾਮ ਮਾਇਆਪਤੀ ਨੇ, ਲੇਕਿਨ ਮਾਇਆ ਦੀ ਜਾਣਕਾਰੀ ਦੇਣਾ ਚਾਹੁੰਦੇ ਨੇ ਸਾਰਿਆਂ ਨੂੰ ਕਿ ਮਾਇਆ ਕੈਸੀ ਹੈ। ਵਸ਼ਿਸ਼ਟ ਮਹਾਰਾਜ ਕਹਿਣ ਲੱਗੇ, ਇੱਕ ਗਾਧੀ ਨਾਮ ਦਾ ਬ੍ਰਾਹਮਣ ਹੈ, ਬੜੀ ਨੇ ਸਾਧਨਾ ਤਪੱਸਿਆ ਕੀਤੀ, ਵਿਸ਼ਨੂੰ ਭਗਵਾਨ ਨੂੰ ਪ੍ਰਸੰਨ ਕੀਤਾ। ਭਗਵਾਨ ਨੇ ਇੱਛਾ ਪੁੱਛੀ, ਕਹਿਣ ਲੱਗਾ ਮੈਂ ਆਪ ਦੀ ਮਾਇਆ ਦੇਖਣਾ ਚਾਹੁੰਦਾ। ਬੜੇ ਵੇਦ ਸ਼ਾਸਤਰ ਗ੍ਰੰਥ ਪੜ੍ਹੇ, ਮਾਇਆ ਦਾ ਬੜਾ ਜ਼ਿਕਰ ਹੈ, ਬੜੀ ਪ੍ਰਬਲ ਮਾਇਆ ਆਪ ਦੀ, ਮੈਂ ਮਾਇਆ ਦਾ ਦਰਸ਼ਨ ਕਰਨਾ ਚਾਹੁੰਦਾ। ਭਗਵਾਨ ਤਥਾਸਤੂ ਕਹਿ ਕੇ ਲੋਪ ਹੋ ਗਏ। ਇੱਕ ਗਾਧੀ ਬ੍ਰਾਹਮਣ ਕੁਝ ਦਿਨਾਂ ਬਾਅਦ ਗੰਗਾ ਇਸ਼ਨਾਨ ਕਰਨ ਗਿਆ, ਡੁਬਕੀ ਲਗਾਈ। ਡੁਬਕੀ ਲਗਾਉਂਦੇ ਉਹਨੂੰ ਐਸਾ ਲੱਗਾ ਵਿੱਚ ਹੀ ਸਾਹ ਘੁੱਟ ਗਿਆ, ਮੌਤ ਹੋ ਗਈ। ਇੱਕ ਚੰਡਾਲ ਦੇ ਘਰ ਇਹਦਾ ਜਨਮ ਹੋਇਆ। ਚੰਡਾਲਾਂ ਦੇ ਜਿੱਦਾਂ ਦੇ ਘਰ ਦੇ ਹਾਲਾਤ ਹੁੰਦੇ ਨੇ, ਵੈਸੀ ਤਰ੍ਹਾਂ ਦੇ ਨਾਲ ਜੀਵਨ ਇਹਦਾ ਬਤੀਤ ਹੋਇਆ। ਵੱਡਾ ਹੋਇਆ, ਸ਼ਾਦੀ ਹੋ ਗਈ, ਬੱਚੇ ਹੋ ਗਏ। ਚੰਡਾਲਾਂ ਦਾ ਕੰਮ ਕਰਦਾ, ਖੱਲਾਂ ਉਤਾਰਦਾ, ਜਾਨਵਰਾਂ ਦੀ ਖੱਲਾਂ ਇਤਿਆਦਿ ਉਤਾਰਦਾ। ਇੱਕ ਵਾਰੀ ਉੱਥੇ ਅਕਾਲ ਪੈ ਗਿਆ, ਬੜੇ ਲੋਕ ਮਰਨ ਲੱਗ ਪਏ, ਪਸ਼ੂ ਪੰਛੀ ਮਰਨ ਲੱਗ ਪਏ। ਔਰ ਇਸਨੇ ਦੇਖਿਆ ਵੀ ਸਾਡਾ ਗੁਜ਼ਾਰਾ ਵੀ ਨਹੀਂ ਚੱਲਦਾ ਪਿਆ। ਉਹ ਦੇਖਦੇ ਦੇਖਦੇ ਬੱਚੇ ਵੀ ਇਹਦੀ ਮੌਤ, ਬੱਚਿਆਂ ਦੀ ਮੌਤ ਹੋ ਗਈ, ਫਿਰ ਪਤਨੀ ਦੀ ਮੌਤ ਹੋ ਗਈ। ਬੜਾ ਦੁਖੀ ਹੋਇਆ, ਸ਼ਹਿਰ ਛੱਡ, ਆਪਣਾ ਪਿੰਡ ਛੱਡ ਕੇ ਸ਼ਹਿਰ 'ਚ ਆ ਗਿਆ।
ਸ਼ਹਿਰ 'ਚ ਪਹੁੰਚਿਆ, ਉੱਥੇ ਪਤਾ ਲੱਗਾ ਵੀ ਰਾਜੇ ਦੀ ਤਾਂ ਮੌਤ ਹੋ ਗਈ ਹੈ, ਨਾ ਉਹਦਾ ਕੋਈ ਭਰਾ ਹੈ, ਨਾ ਉਹਦਾ ਕੋਈ ਪੁੱਤਰ ਹੈ, ਤੇ ਹੁਣ ਰਾਜਾ ਕਿਸ ਨੂੰ ਬਣਾਇਆ ਜਾਏ, ਐਸਾ ਵਿਚਾਰ ਕੀਤਾ ਜਾ ਰਿਹਾ। ਰਾਜ ਪੁਰੋਹਿਤ ਨੇ ਕਿਹਾ ਜੀ ਰਾਜੇ ਦਾ ਹਾਥੀ ਛੱਡ ਦਿਓ, ਬੜਾ ਸਮਝਦਾਰ ਜੀਵ ਹੈ। ਉਹਨੂੰ ਸਮਝਾਤਾ ਜਿਸ ਬੰਦੇ ਨੂੰ ਇਹ ਸੁੰਡ ਤੋਂ ਉਠਾ ਕੇ ਆਪਣੀ ਪਿੱਠ 'ਤੇ ਬਿਠਾ ਲਏ, ਉਸੇ ਨੂੰ ਰਾਜਾ ਬਣਾ ਦਿੱਤਾ ਜਾਏ। ਹਾਥੀ ਬਾਜ਼ਾਰ 'ਚ ਘੁੰਮਦਾ ਪਿਆ। ਇਹ ਗਾਧੀ ਨਾਮ ਦਾ ਬ੍ਰਾਹਮਣ ਜਿਹੜਾ ਹੁਣ ਚੰਡਾਲ ਬਣ ਗਿਆ ਤੇ ਅੱਗੋਂ ਆ ਰਿਹਾ ਸੀ, ਹਾਥੀ ਨੇ ਇਸ ਨੂੰ ਉਠਾਇਆ ਤੇ ਆਪਣੇ ਪਿੱਠ 'ਤੇ ਬਿਠਾ ਲਿਆ। ਇੱਕਦਮ ਉਹਦੇ ਪਿੱਛੇ ਰਾਜ ਕਰਮਚਾਰੀ ਚੱਲ ਰਹੇ ਸਨ, ਜੈ ਜੈਕਾਰ ਸ਼ੁਰੂ ਕਰਤੀ, ਰਾਜਾ ਨਵਾਂ ਘੋਸ਼ਿਤ ਹੋ ਗਿਆ। ਰਾਜ ਦਰਬਾਰ 'ਚ ਲੈ ਇਹਨੂੰ ਸੁੰਦਰ ਬਸਤਰ ਬਣਾ ਕੇ ਉਹਨੂੰ ਰਾਜ ਸਿੰਘਾਸਨ ਸੁਸ਼ੋਭਿਤ ਕਰ ਦਿੱਤਾ। ਰਾਜਾ ਬਣ ਗਿਆ ਚੰਡਾਲ। ਹੁਣ ਸਾਰੇ ਖਜ਼ਾਨਿਆਂ ਦਾ ਮਾਲਕ ਇਹ ਹੈ, ਰਾਣੀਆਂ ਦਾ ਮਾਲਕ ਇਹ, ਸਾਰਾ ਕੁਛ ਵੈਭਵ ਇਸ ਨੂੰ ਪ੍ਰਾਪਤ ਹੋ ਗਿਆ। ਰਾਜਾ ਬਣ ਕੇ ਬੈਠਾ, ਰਾਜ ਕਰਦਾ। ਮੰਤਰੀ ਨਾਲ ਵਿਚਾਰ ਵਿਮਰਸ਼ ਹੁੰਦਾ, ਰਾਜ ਕਰਦੇ ਕਾਰਜ ਕੀਤੇ ਜਾਂਦੇ ਨੇ। ਹੁਣ ਰਾਜ ਦੇ ਵਿੱਚ ਤਾਂ ਹੁਣ ਇਹ ਚੰਡਾਲ ਹੈ, ਲੇਕਿਨ ਬਹੁਤੇ ਸਾਰਾ ਕੰਮ ਹੁਣ ਮੰਤਰੀ ਕਰਦੇ ਨੇ, ਕਿਉਂਕਿ ਰਾਜੇ ਨੂੰ ਇਹਨੂੰ ਤਾਂ ਪਤਾ ਹੀ ਨਹੀਂ ਰਾਜ ਕੀ ਹੁੰਦਾ। ਲੇਕਿਨ ਚੂੰਕਿ ਬਣਾ ਜੋ ਦਿੱਤਾ ਗਿਆ ਰਾਜਾ, ਤੇ ਇਹਦਾ ਆਦੇਸ਼ ਚੱਲੇਗਾ। ਹੁਣ ਅੱਠ ਸਾਲ ਹੋ ਗਏ ਇਸ ਨੂੰ ਰਾਜ ਕਰਦੇ ਨੂੰ, ਸਾਰੇ ਰਾਣੀਆਂ ਨਾਲ ਇਹਦੇ ਹੁਣ ਸੰਬੰਧ ਨੇ, ਰਾਜਾ ਬਣ ਗਿਆ ਦਾ, ਸਾਰਾ ਵੈਭਵ ਇਸਦਾ ਹੈ, ਸਾਰੇ ਜਿਤਨੇ ਵੀ ਇੰਤਜ਼ਾਮ ਹੁਣ ਰਾਜੇ ਦੇ ਪ੍ਰਤੀ ਉਸੇ ਤਰ੍ਹਾਂ ਕੀਤੇ ਜਾਂਦੇ ਨੇ ਜਦੋਂ ਇੱਕ ਰਾਜੇ ਵਾਸਤੇ ਹੁੰਦਾ। ਅੱਠ ਸਾਲਾਂ ਬਾਅਦ ਜਦੋਂ ਉੱਥੇ ਸੁਕਾਲ ਹੋ ਗਿਆ, ਇਹਦੇ ਦੇਸ਼ ਵਿੱਚ ਠੀਕ ਠਾਕ ਹੋ ਗਿਆ, ਤੇ ਉੱਥੇ ਕਈ ਲੋਕ ਉੱਥੋਂ ਪਿੰਡ ਛੱਡ ਕੇ ਚਲੇ ਗਏ ਸਨ। ਮੀਟਿੰਗ ਹੋਈ ਪਿੰਡ ਦੇ ਵਿੱਚ ਵੀ ਉਹਨਾਂ ਲੋਕਾਂ ਨੂੰ ਬੁਲਾਇਆ ਜਾਵੇ, ਹੁਣ ਸਾਡੇ ਇੱਥੇ ਸੁਕਾਲ ਹੋ ਗਿਆ, ਠੀਕ ਹੋ ਗਿਆ, ਅਤੇ ਆਪਣੇ ਆਪਣੇ ਜੋ ਵੀ ਜ਼ਮੀਨ ਜਾਇਦਾਦ ਨੂੰ ਸੰਭਾਲਣ ਬੜੇ ਸਾਲਾਂ ਤੋਂ ਚਲੇ ਗਏ ਸਨ। ਇਸ ਕਰਕੇ ਸ਼ਹਿਰ ਜਾਇਆ ਜਾਏ, ਜਿੱਥੇ ਜਿੱਥੇ ਕੋਈ ਰਹਿੰਦਾ ਉਹਨਾਂ ਨੂੰ ਸੂਚਿਤ ਕੀਤਾ ਜਾਵੇ ਵੀ ਤੁਸੀਂ ਆਪਣੇ ਪਿੰਡ ਆ ਸਕਦੇ ਹੋ, ਹੁਣ ਸਭ ਵਿਵਸਥਾ ਠੀਕ ਹੋ ਗਈ। ਕੁਛ ਪਿੰਡ ਦੇ ਬੰਦੇ ਜਿਹੜੇ ਸ਼ਹਿਰ ਗਏ ਸਨ, ਤਾਂ ਉਹ ਕਹਿਣ ਲੱਗੇ ਚਲੋ ਰਾਜਾ ਨੂੰ ਵੀ ਮਿਲਦੇ ਹਾਂ, ਆਪਣੇ ਪਿੰਡ ਦੇ ਅਸੀਂ ਹਾਲਾਤ ਦੱਸੇ ਵੀ ਬੜਾ ਅਕਾਲ ਪੈ ਗਿਆ ਸੀ, ਹੁਣ ਠੀਕ ਹੋ ਗਿਆ, ਸਾਡੇ ਇਸ ਪਿੰਡ ਦੇ ਵਿੱਚ ਇਹ ਇਹ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ, ਆਪ ਕਿਰਪਾ ਕਰੋ, ਬੰਦੋਬਸਤ ਕਰੋ। ਜਦੋਂ ਗਏ ਉੱਥੇ ਰਾਜਾ ਨੇ ਪਹਿਚਾਣ ਲਿਆ, ਮੇਰੇ ਬੰਦੇ ਨੇ ਤਾਂ ਚੰਡਾਲ ਨੇ। ਉੜ ਕੇ ਇੱਕਦਮ ਸਾਰਿਆਂ ਕੋਲ ਬੱਕੜੀ ਮਿਲਦਾ ਪਿਆ।
ਜਦੋਂ ਦੇਖਿਆ ਸਭਾ ਦੇ ਲੋਕਾਂ ਨੇ, ਇਹ ਤਾਂ ਚੰਡਾਲ ਨੇ, ਪਰ ਇਹ ਸਾਡਾ ਰਾਜਾ ਚੰਡਾਲ ਹੈ। ਸਾਰਿਆਂ ਨੂੰ ਬੜੀ ਨਫ਼ਰਤ ਜਿਹੀ ਹੋ ਗਈ। ਉਹ ਕਿ ਸੋਚਿਆ ਸੀ ਤਾਂ ਖਾਣਾ ਪੀਣਾ ਇਕੱਠਾ ਕਰ ਲਿਆ ਸੀ। ਰਣਵਾਸ ਪਤਾ ਲੱਗਿਆ ਰਾਣੀਆਂ ਨੂੰ ਵੀ ਸਾਡੇ ਸੰਬੰਧ ਤਾਂ ਚੰਡਾਲ ਨਾਲ ਹੋ ਗਏ ਸਨ। ਬੜੀਆਂ ਉਹਨਾਂ ਨੇ ਆਪਣੇ ਆਪ ਨੂੰ ਲਾਹਨਤਾਂ ਪਾਈਆਂ, ਸਾਨੂੰ ਪਤਾ ਹੀ ਨਹੀਂ ਸੀ ਵੀ ਚੰਡਾਲ ਹੈ, ਸਾਡਾ ਤਾਂ ਧਰਮ ਹੀ ਨਸ਼ਟ ਕਰਤਾ, ਬਰਦਾਸ਼ਤ ਨਹੀਂ ਕਰ ਸਕੀਆਂ। ਰਾਣੀਆਂ ਕਹਿੰਦੇ ਅਸੀਂ ਤਾਂ ਜਿੰਦਾ ਜਲ ਜਾਣਾ ਚਿਖਾ ਦੇ ਵਿੱਚ। ਉਹ ਚਿਖਾ ਬਣਾਈ ਰਾਣੀਆਂ ਜਿਹੜੀਆਂ ਸਨ, ਉਹਨਾਂ ਨੇ ਆਪਣਾ ਆਤਮਦਾਹ ਕਰ ਲਿਆ। ਹੋਰ ਬਹੁਤੇ ਰਿਸ਼ਤੇਦਾਰ ਜਿਹੜੇ ਬਣੇ ਸਨ, ਜੇ ਨਾਲ ਬੈਠ ਕੇ ਖਾਂਦੇ ਪੀਂਦੇ ਸਨ, ਸੋਚਦੇ ਸੀ ਬ੍ਰਾਹਮਣ ਜਾਤ ਦੇ ਲੋਕ ਆ, ਸਾਡਾ ਧਰਮ ਭ੍ਰਿਸ਼ਟ ਹੋ ਗਿਆ। ਉਹ ਵੀ ਜਾ ਕੇ ਆਤਮਦਾਹ ਕਰ ਲਿਆ, ਉਹ ਵੀ ਅੱਗ ਜਾ ਕੇ ਪ੍ਰਵੇਸ਼ ਕਰ ਗਏ। ਇਹ ਰਾਜਾ ਬਣਿਆ ਦਾ ਚੰਡਾਲ, ਇਹਨੇ ਬੜੀ ਗਲਾਨੀ ਹੋਈ, ਹੋ ਮੇਰੇ ਕਰਕੇ ਦੇਖੋ ਰਾਣੀਆਂ ਨੇ ਆਤਮਦਾਹ ਕਰ ਲਿਆ, ਕੋਈ ਰਿਸ਼ਤੇਦਾਰ ਵੀ ਜਾ ਕੇ ਜਿੰਦਾ ਸੜ ਗਏ। ਕਹਿੰਦਾ ਐਸੇ ਜੀਵਨ ਤੋਂ ਤਾਂ ਆਪ ਹੀ ਸੜਨਾ ਚੰਗਾ। ਪਹਿਲੇ ਪਰਿਵਾਰ ਤਾਂ ਮੌਤ ਹੋ ਗਈ ਸੀ, ਪਹਿਲੇ ਬੱਚੇ ਮਰ ਗਏ, ਘਰਵਾਲੀ ਮਰ ਗਈ, ਇਹਨਾਂ ਨੇ ਹੁਣ ਆਤਮਦਾਹ ਕਰ ਲਿਆ। ਉਹ ਵੀ ਜਾ ਕੇ ਚਿਖਾ 'ਚ ਪ੍ਰਵੇਸ਼ ਕਰ ਗਿਆ। ਜਿਉਂ ਅੱਗ ਦਾ ਸੇਕ ਚੜ੍ਹਿਆ, ਵਿਆਕੁਲ ਹੋਇਆ ਬੜਾ ਭਾਰਾ। ਇੱਥੋਂ ਇਹਨੇ ਡੁਬਕੀ ਮਾਰੀ ਸੀ ਗੰਗਾ ਦੇ ਵਿੱਚ। ਜਿਉਂ ਗੰਗਾ 'ਚ ਘਬਰਾ ਕੇ ਬਾਹਰ ਨਿਕਲਿਆ, ਦੇਖਦਾ ਕੁਛ ਵੀ ਨਹੀਂ। ਬੜਾ ਹੈਰਾਨ ਹੋਇਆ ਵੀ ਮੈਂ ਡੁਬਕੀ ਮਾਰੀ ਤੇ ਡੁਬਕੀ ਮਾਰਦੇ ਹੀ ਮੌਤ ਹੋ ਗਈ ਸੀ। ਅਗਲਾ ਜਨਮ ਚੰਡਾਲ ਦੇ ਘਰ ਹੋਇਆ, ਉੱਥੇ ਅਕਾਲ ਪਿਆ, ਬੱਚੇ ਮਰ ਗਏ, ਘਰਵਾਲੀ ਮਰ ਗਈ, ਸ਼ਹਿਰ ਚਲਾ ਗਿਆ, ਉੱਥੇ ਰਾਜਾ ਬਣਾ ਦਿੱਤਾ ਗਿਆ। ਅੱਠ ਸਾਲ ਅੱਠ ਸਾਲ ਰਾਜ ਕੀਤਾ। ਉਹ ਰਾਣੀਆਂ ਨੇ ਦੁਖੀ ਹੋ ਕੇ ਆਤਮਦਾਹ ਕਰ ਲਿਆ। ਸਾਰਾ ਉਹਨੂੰ ਨਜ਼ਾਰਾ ਯਾਦ ਆਉਂਦਾ ਪਿਆ। ਇੰਨੇ 'ਚ ਡੁਬਕੀ ਮਾਰਦੇ ਇੰਨਾ ਕੁਛ ਦੇਖ ਲਿਆ। ਜਰਾ ਜਿਹਾ ਨੀਂਦ ਆਉਂਦੀ, ਸੁਪਨਾ ਆਉਂਦਾ, ਬੜਾ ਲੰਬਾ ਸੁਪਨਾ ਆਉਂਦਾ, ਛੋਟਾ ਜਿਹਾ ਜਰਾ ਜਿਹਾ ਪੰਜ ਮਿੰਟ ਦਾ ਸੁਪਨਾ ਨਹੀਂ ਹੁੰਦਾ ਤੇ ਲੱਗਦਾ ਕਿੰਨੇ ਸਾਲ ਬਤੀਤ ਹੋ ਗਏ। ਹੁਣ ਇਹਨੇ ਡੁਬਕੀ ਮਾਰੀ ਔਰ ਅੱਠ ਸਾਲ ਰਾਜ ਵੀ ਕਰ ਲਿਆ। ਘਰ ਆਇਆ ਬੜਾ ਅਨਮਨਾ ਜਿਹਾ, ਸਮਝ ਨਹੀਂ ਆਈ ਕਿ ਐਸਾ ਹੈ ਡੁਬਕੀ ਮਾਰ ਕੇ ਕੀ ਦੇਖਿਆ ਮੈਂ। ਔਰ ਇੱਕ ਦਿਨ ਗੰਗਾ ਤੇ ਇਸ਼ਨਾਨ ਕਰਦਾ ਸੀ, ਇੱਕ ਯਾਤਰੀ ਆਇਆ ਉੱਥੇ। ਕਿੱਥੋਂ ਆਇਆ? ਕਹਿੰਦਾ ਮੈਂ ਨਾਲ ਦੇਸ਼ ਤੋਂ ਆਇਆ। ਕਹਿੰਦੇ ਸਾਡੇ ਤੇ ਬੜੀ ਵਿਚਿੱਤਰ ਗੱਲ ਹੋਈ। ਕੀ ਵਿਚਿੱਤਰ ਗੱਲ ਹੋਈ? ਉਹਨੇ ਸਾਰੀ ਗੱਲ ਦੱਸੀ ਵੀ ਸਾਡਾ ਰਾਜੇ ਦੀ ਮ੍ਰਿਤੂ ਹੋ ਗਈ ਸੀ, ਉਹਦਾ ਅੱਗੋਂ ਸੀ ਕੋਈ ਨਹੀਂ। ਰਾਜਪੂਤ ਨੇ ਕਿਹਾ ਵੀ ਹਾਥੀ ਨੂੰ ਛੱਡੋ, ਹਾਥੀ ਜਿਸ ਨੇ ਆਪਣੀ ਪਿੱਠ 'ਤੇ ਬਿਠਾ ਲਏ ਸੁਣ ਤੋਂ ਪਕੜ ਕੇ ਉਹਨੂੰ ਰਾਜਾ ਬਣਾਇਆ ਜਾ। ਇੱਕ ਬੰਦੇ ਨੂੰ ਰਾਜਾ ਬਣਾ ਦਿੱਤਾ, ਉਹ ਸਾਡੇ ਦੇਸ਼ ਦਾ ਨਹੀਂ ਸੀ।
ਅੱਠ ਸਾਲ ਉਹਨੇ ਰਾਜ ਕੀਤਾ। ਅੱਠਾਂ ਸਾਲਾਂ ਬਾਅਦ ਪਤਾ ਲੱਗਿਆ ਉਹ ਚੰਡਾਲ ਸੀ। ਰਾਣੀਆਂ ਨੂੰ ਬੜਾ ਬੁਰਾ ਲੱਗਾ ਵੀ ਸਾਡੇ ਸੰਬੰਧ ਚੰਡਾਲ ਨਾਲ ਹੋ ਗਏ ਸਨ, ਅਸੀਂ ਤਾਂ ਬ੍ਰਾਹਮਣ ਜਾਤ ਦੇ ਹਾਂ। ਤੇ ਉਹ ਬਰਦਾਸ਼ਤ ਨਹੀਂ ਕੀਤਾ, ਉਹਨਾਂ ਨੇ ਜਾ ਕੇ ਆਤਮਦਾਹ ਕਰ ਲਿਆ। ਕੁਝ ਸੰਬੰਧੀਆਂ ਨੇ ਵੀ ਆਪਣੇ ਆਪ ਨੂੰ ਜਿੰਦਾ ਸਾੜ ਦਿੱਤਾ। ਰਾਜਾ ਵੀ ਬਰਦਾਸ਼ਤ ਨਹੀਂ ਕਰ ਸਕਿਆ, ਰਾਜਾ ਨੇ ਵੀ ਆਤਮਦਾਹ ਕਰ ਲਿਆ। ਉਹ ਸੋਚਦਾ ਇਹ ਤਾਂ ਮੇਰੀ ਗੱਲ ਸੁਣਾ ਰਿਹਾ। ਕਹਿੰਦੇ ਕਦੋਂ ਜਾਣਾ? ਕਹਿੰਦੇ ਮੈਂ ਕੱਲ੍ਹ ਵਾਪਸ ਜਾਣਾ। ਕਹਿੰਦਾ ਮੈਂ ਚੱਲਾਂ ਤੁਹਾਡੇ ਨਾਲ? ਕਹਿੰਦੇ ਬੇਸ਼ੱਕ ਚਲੋ। ਚਲਾ ਗਿਆ, ਉੱਥੇ ਜਾ ਕੇ ਦੇਖਿਆ ਉਸਨੇ, ਸੱਚਮੁੱਚ ਉਹੀ ਮਹਿਲ ਨੇ, ਸਾਰੇ ਸਮਾਚਾਰ ਉਹੀ ਮਿਲਦੇ ਨੇ। ਤੇ ਸਭ ਸਮਝ ਗਿਆ ਭਗਵਾਨ ਨੇ ਮੈਨੂੰ ਮਾਇਆ ਦਿਖ ਦਿਖਾਈ, ਕਿਉਂਕਿ ਮਾਇਆ ਦੀ ਦੇਖਣ ਦੀ ਇੱਛਾ ਸੀ ਤੇ ਮਾਇਆ ਪ੍ਰਭੂ ਨੇ ਦੱਸ ਦਿੱਤੀ, ਇੱਕ ਡੁਬਕੀ ਮਾਰਦੇ ਹੀ ਸਾਰਾ ਕੁਝ ਦੱਸ ਦਿੱਤਾ। ਤੇ ਭਗਵਾਨ ਰਾਮ ਇਤਿਆਦਿ ਸਾਰੇ ਭਰਾ ਬੈਠੇ ਨੇ, ਹੋਰ ਵਿਦਿਆਰਥੀ ਬੈਠੇ ਨੇ, ਵਸ਼ਿਸ਼ਟ ਮਹਾਰਾਜ ਨੂੰ ਮਾਇਆ ਜਾਲ ਦੱਸਦੇ ਨੇ। ਐਸਾ ਪਰਮੇਸ਼ਰ ਦਾ ਮਾਇਆ ਜਾਲ ਹੈ, ਇਨਸਾਨ ਭੁੱਲ ਹੀ ਜਾਂਦਾ, ਪਤਾ ਨਹੀਂ ਲੱਗਦਾ ਕੀ ਕਰਨਾ। ਮਨ ਫਰਮਾਨੀ ਸਤਿਗੁਰ ਬਾਝ ਨਾ ਪਾਇਓ ਸਭ ਮੋਹੀ ਮਾਇਆ ਜਾਲ ਜੀਉ। ਸਤਿਗੁਰਾਂ ਤੋਂ ਬਿਨਾਂ ਕੁਛ ਸਮਝ ਨਹੀਂ ਆਉਂਦੀ ਕਿ ਪਰਮੇਸ਼ਰ ਦਾ ਕੈਸਾ ਮਾਇਆ ਜਾਲ ਹੈ। ਸਭ ਮੋਹੀ ਮਾਇਆ ਜਾਲ ਜੀਉ। ਸਾਰੇ ਸੰਸਾਰ ਦੇ ਜੀਵਾਂ ਨੂੰ ਇਸ ਮਾਇਆ ਦੇ ਜਾਲ ਨੇ ਮੋਹਿਤ ਕੀਤਾ ਹੋਇਆ, ਉਸ ਚੋਂ ਨਿਕਲ ਹੀ ਨਹੀਂ ਸਕਦੇ, ਐਸੇ ਵਿੱਚ ਫਸੇ ਹੋਏ ਨੇ। ਇਸ ਕਰਕੇ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਜੋਗੀ ਅੰਦਰ ਜੋਗੀਆ ਤੂੰ ਭੋਗੀ ਅੰਦਰ ਭੋਗੀਆ। ਗੁਰੂ ਨਾਨਕ ਸਾਹਿਬ ਬਾਹਰ ਦੇਸ਼ ਪਹੁੰਚੇ, ਬਹੁਤ ਸਾਰੇ ਸਤਸੰਗੀ ਨਾਲ ਨੇ, ਕੋਈ ਸੰਤ ਮਹਾਤਮਾ ਨਾਲ ਨੇ। ਜਿੱਥੇ ਗੁਰੂ ਨਾਨਕ ਸਾਹਿਬ ਜਾਂਦੇ ਸੀ ਬੜਾ ਇਕੱਠ ਹੋ ਜਾਂਦਾ ਸੀ, ਤੇ ਕਈ ਸਾਧੂ ਸੰਤ ਨਾਲ ਹੀ ਤੁਰ ਪੈਂਦੇ ਸਨ। ਇੱਕ ਜਗ੍ਹਾ ਪਹੁੰਚੇ ਤਾਂ ਅੱਗੇ ਲੁੱਡੀ ਹੋ ਰਹੀ ਸੀ, ਧਮਾਰ ਯਾਨੀ ਤਮਾਸ਼ਾ ਹੋ ਰਿਹਾ ਸੀ। ਉਹ ਕਹਿਣ ਲੱਗੇ ਮਹਾਰਾਜ ਇੱਥੇ ਤਮਾਸ਼ਾ ਹੋ ਰਿਹਾ ਸੀ, ਤਮਾਸ਼ਾ ਦੇਖ ਕੇ ਚੱਲਦੇ ਹਾਂ, ਤੇ ਤੁਸੀਂ ਇੱਥੇ ਠਹਿਰੋ ਤਾਂ ਅਸੀਂ ਤਮਾਸ਼ਾ ਦੇਖ ਆਈਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਤੁਸੀਂ ਤਮਾਸ਼ਾ ਪਰਮੇਸ਼ਰ ਦਾ ਵੇਖੋ। ਕਹਿੰਦੇ ਮਹਾਰਾਜ ਕਿਸ ਤਰ੍ਹਾਂ ਦਾ ਤਮਾਸ਼ਾ? ਗੁਰੂ ਨਾਨਕ ਸਾਹਿਬ ਫਰਮਾਉਂਦੇ ਜੋਗੀ ਅੰਦਰ ਜੋਗੀਆ ਤੂੰ ਭੋਗੀ ਅੰਦਰ ਭੋਗੀਆ। ਉਸ ਪਰਮੇਸ਼ਰ ਦੇ ਰੰਗ ਤਮਾਸ਼ੇ ਦੇਖੋ, ਕਿਤੇ ਤਾਂ ਜੋਗੀ ਬਣ ਕੇ ਬੈਠਾ ਪਰਮੇਸ਼ਰ। ਭਗਵਾਨ ਸ਼ੰਕਰ ਬੈਠੇ ਨੇ ਕੈਲਾਸ਼ ਪਰਬਤ ਤੇ, ਅਠਾਸੀ ਹਜ਼ਾਰ ਯੁੱਗ ਚੌਕੜੀ ਲਗਾ ਕੇ ਬੈਠੇ ਨੇ, ਐਸੇ ਜੋਗੀ ਬਣੇ ਹੋਏ ਨੇ। ਭੋਗੀ ਅੰਦਰ ਭੋਗੀਆ। ਫਿਰ ਦੇਖੋ ਪਰਮਾਤਮਾ ਨੇ ਭੋਗੀ ਬਣ ਗਏ ਕ੍ਰਿਸ਼ਨ ਭਗਵਾਨ, ਸੋਲਾਂ ਹਜ਼ਾਰ ਇੱਕ ਸੌ ਅੱਠ ਰਾਣੀਆਂ ਨੇ ਉਹਨਾਂ ਦੀਆਂ, ਮਹਿਲ ਨੇ, ਸਭ ਸੁੱਖ ਦੇ ਸਾਧਨ ਨੇ।
ਇੱਕ ਪਾਸੇ ਯੋਗੀ ਬਣ ਕੇ ਬੈਠੇ ਨੇ ਬਿਲਕੁਲ ਬਰਫ਼ ਦੇ ਵਿੱਚ, ਔਰ ਇੱਕ ਪਾਸੇ ਭੋਗੀ ਬਣ ਕੇ ਕ੍ਰਿਸ਼ਨ ਭਗਵਾਨ ਬਣੇ ਨੇ। ਤੇਰਾ ਅੰਤ ਨਾ ਪਾਇਆ ਸੁਰਗ ਮਛ ਪਿਆਲ ਜੀਉ। ਹੇ ਪਰਮੇਸ਼ਰ, ਤੇਰਾ ਅੰਤ ਨਹੀਂ ਪਾਇਆ ਜਾਂਦਾ। ਸੁਰਗ ਦੇ ਲੋਕ ਦੇਵਤਾ ਲੋਕ ਨੇ, ਉਹ ਵੀ ਅੰਤ ਨਹੀਂ ਪਾ ਸਕੇ। ਪਤਾਲ ਦੇ ਲੋਕਾਂ ਨੂੰ ਵੀ ਕੁਝ ਪਤਾ ਨਹੀਂ ਲੱਗਾ, ਤੇ ਇਸ ਧਰਤੀ ਦੇ ਮਾਤ ਲੋਕ ਦੇ ਲੋਕਾਂ ਨੂੰ ਵੀ ਕੋਈ ਅੰਤ ਨਹੀਂ ਪਤਾ ਲੱਗਦਾ ਇਸ ਪਰਮੇਸ਼ਰ ਦਾ ਕੀ ਅੰਤ ਹੈ, ਕੀ ਮਹਿਮਾ ਹੈ। ਹਮ ਬਾਰੀ ਹਮ ਬਾਰਨੇ ਕੁਰਬਾਨ ਤੇਰੇ ਨਾਮ ਨੂੰ। ਪਰ ਬਣੇ ਬਸ ਮੈਂ ਤੇ ਬਲਿਹਾਰ ਕੁਰਬਾਨ ਜਾਨਾ ਆਪ ਦੇ ਨਾਮ ਤੋਂ। ਹਮ ਬਾਰੀ ਹਮ ਬਾਰਨੇ ਕੁਰਬਾਨ ਤੇਰੇ ਨਾਮ ਨੂੰ। ਤੇਰੇ ਨਾਮ ਦੀ ਇੰਨੀ ਮਹਿਮਾ ਹੈ ਕਿ ਮੈਂ ਤਾਂ ਬਲਿਹਾਰ ਕੁਰਬਾਨ ਹੀ ਚਾਹੁੰਦਾ। ਰਹਾਉ। ਤੂੰ ਸੰਸਾਰ ਉਪਾਇਆ। ਇਹ ਮਹਾਰਾਜ ਆਪਨੇ ਸੰਸਾਰ ਪੈਦਾ ਕੀਤਾ, ਫਿਰ ਸੰਸਾਰ ਪੈਦਾ ਕਰਕੇ ਸਿਰੇ ਸਿਰੇ ਧੰਦੇ ਲਾਇਆ, ਸਾਰਿਆਂ ਨੂੰ ਕੰਮ ਕਰਦੇ ਲਾਤਾ। ਸਾਰੇ ਸਵੇਰੇ ਉੱਠਦੇ ਨੇ, ਇਸ਼ਨਾਨ ਪਾਨ ਕਰਦੇ ਨੇ, ਆਪਣੇ ਕੰਮ 'ਤੇ ਚਲੇ ਜਾਂਦੇ ਨੇ। ਕੋਈ ਕਿਸਾਨੀ ਕਰਨ ਲੱਗ ਪੈਂਦਾ, ਕੋਈ ਦੁਕਾਨਦਾਰੀ ਕਰਦਾ, ਕੋਈ ਨੌਕਰੀਆਂ ਕਰਦਾ, ਸਭ ਆਪਣੇ ਧੰਦਿਆਂ 'ਚ ਲੱਗੇ ਨੇ। ਫੁਰਸਤ ਹੀ ਨਹੀਂ ਉਹਨਾਂ ਨੂੰ ਬਿਲਕੁਲ, ਹਰ ਵੇਲੇ ਧੰਦਾ ਹੀ ਧੰਦਾ ਲੱਗਿਆ। ਸਿਰੇ ਸਿਰ ਧੰਦੇ ਲਾਇਆ, ਸਭ ਕਾਰੋਬਾਰ ਦੇ ਪਾਸੇ ਦੌੜੇ ਦੇ ਨੇ। ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਢਾਲ ਜੀਉ। ਫਿਰ ਆਪ ਪਰਮੇਸ਼ਰ ਦੀ ਰਚਨਾ ਕਰਕੇ ਆਪੇ ਦੇਖਦੇ ਨੇ ਵੀ ਜੀਵ ਕੀ ਕਰਦੇ ਨੇ। ਇਹ ਕੁਦਰਤ ਪਾਸਾ ਢਾਲ ਜੀਉ। ਫਿਰ ਐਸਾ ਪਾਸਾ ਲਗਾਇਆ, ਤਿੰਨਾਂ ਗੁਣਾਂ 'ਚ ਸੰਸਾਰ ਚੱਲਦਾ ਪਿਆ। ਕੋਈ ਸਤੋ ਗੁਣੀ ਨੇ, ਬਿਲਕੁਲ ਸਾਤਵਿਕ ਬੰਦੇ ਨੇ, ਜਰਾ ਗੁੱਸਾ ਨਹੀਂ, ਕ੍ਰੋਧ ਨਹੀਂ, ਬੜੇ ਸ਼ਾਂਤ ਨਾਲ ਜੀਵਨ ਬਤੀਤ ਕਰਦੇ ਨੇ। ਕੋਈ ਰਜੋਗੁਣੀ ਨੇ, ਰੋਮਾਂਟਿਕ ਹੀ ਰਹਿੰਦੇ ਨੇ ਸਾਰਾ ਦਿਨ ਰਾਤ। ਕੋਈ ਤਮੋ ਗੁਣੀ ਨੇ, ਬਿਨਾਂ ਮਤਲਬ ਦੇ ਗੁੱਸਾ ਕਰਦੇ ਨੇ, ਹਰ ਵੇਲੇ ਗੁੱਸੇ 'ਚ ਹੀ ਰਹਿੰਦੇ ਨੇ। ਕਿ ਐਸਾ ਤਮਾਸ਼ਾ ਪਰਮੇਸ਼ਰ ਨੇ ਬਣਾਇਆ, ਤਿੰਨਾਂ ਗੁਣਾਂ 'ਚ ਪਰਮੇਸ਼ਰ ਨੇ ਸਾਰਾ ਸੰਸਾਰ ਚਲਾਇਆ ਹੈ। ਇਕੱਲੇ ਇਨਸਾਨ ਨਹੀਂ, ਪੰਛੀ ਜਾਨਵਰਾਂ ਦਾ ਵੀ ਇਹੀ ਸੁਭਾਅ ਹੈ। ਕਈ ਕੁੱਤੇ ਦੇ ਪੈਰ ਵੀ ਅਜੇ ਚੂੰ ਕਰਕੇ ਪਿੱਛੇ ਹੋ ਜਾਂਦੇ ਨੇ। ਕਈ ਕੁੱਤੇ ਦੇ ਉਹਦੇ ਘਰ ਕੋਲ ਲੰਘ ਜਾਓ, ਮਗਰ ਪੈ ਜਾਂਦਾ ਕੁੱਤਾ, ਪਰੇ ਤੱਕ ਗੱਡੀਆਂ ਦੇ ਮਗਰ ਭੌਂਕਦੇ ਜਾਂਦੇ ਨੇ। ਉਹਨਾਂ ਦਾ ਸੁਭਾਅ ਵੀ ਐਸਾ ਤਮੋਗੁਣੀ ਹੈ। ਯਾਨੀ ਤਿੰਨਾਂ ਗੁਣਾਂ ਸਾਰਾ ਸੰਸਾਰ ਹੈ, ਭਾਵੇਂ ਉਹ ਪੰਛੀ ਨੇ, ਜਾਨਵਰ ਨੇ, ਇਨਸਾਨ ਨੇ। ਪ੍ਰਗਟ ਪਹਾਰੇ ਜਾਪਦਾ, ਸਭ ਨਾਮੇ ਨੂੰ ਪ੍ਰਤਾਪ ਦਾ। ਐਸਾ ਪਰਮੇਸ਼ਰ ਦਾ ਇੱਕ ਖੇਲ ਹੈ, ਪਰ ਸਾਰੇ ਨਾਮ ਚਾਹੁੰਦੇ ਨੇ ਪਰਮੇਸ਼ਰ ਦੇ ਨਾਮ ਨੂੰ। ਇਹਦੀ ਪ੍ਰਤਾਪ ਹੈ ਮਾਤਾ ਪਰਮੇਸ਼ਰ ਦਾ, ਤੇ ਨਾਮ ਜਪਣਾ ਚਾਹੁੰਦੇ ਨੇ ਸਾਰੇ।
ਸਤਿਗੁਰ ਬਾਝ ਨ ਪਾਇਓ ਸਭ ਮੋਹੀ ਮਾਇਆ ਜਾਲ ਜੀਉ। ਪਰ ਸਤਿਗੁਰਾਂ ਤੋਂ ਬਿਨਾਂ ਇਹ ਗੱਲ ਸਮਝ ਨਹੀਂ ਆਉਂਦੀ। ਸਤਿਗੁਰ ਇਸ ਗੱਲ ਨੂੰ ਸਮਝਾਉਂਦੇ ਨੇ ਕਿ ਸਾਰਾ ਸੰਸਾਰ ਮਾਇਆ ਦਾ ਜਾਲ ਹੈ। ਉਹ ਮਾਇਆ ਦੇ ਜਾਲ 'ਚ ਮੋਹਿਤ ਹੋਇਆ ਦਾ ਜੀਵ, ਬਸ ਮੋਹਿਤ ਹੋਇਆ ਉਸ ਜੀਵਨ ਨੂੰ ਬਸ ਜਾਲ 'ਚ ਫਸਿਆ ਰਹਿੰਦਾ, ਸਾਰੀ ਉਮਰ ਮੌਤ ਹੋ ਜਾਂਦੀ ਹੈ, ਮਾਇਆ ਦੇ ਜਾਲ 'ਚੋਂ ਨਿਕਲ ਨਹੀਂ ਪਾਉਂਦਾ। ਸਤਿਗੁਰ ਕੋ ਬਲ ਜਾਈਏ, ਜਿਤ ਮਿਲੀਏ ਪਰਮਗਤ ਪਾਈਏ। ਕਹਿੰਦੇ ਇਸ ਕਰਕੇ ਸਤਿਗੁਰਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਮਿਲਣ ਦੇ ਨਾਲ ਪਰਮਗਤ ਦੀ ਪ੍ਰਾਪਤੀ ਹੋ ਜਾਂਦੀ ਹੈ। ਸੁਰ ਨਰ ਮੁਨਿ ਜਨ ਲੋਚਦੇ, ਸੋ ਸਤਿਗੁਰ ਦੀਆ ਬੁਝਾਏ ਜੀ। ਜਿਸ ਗੱਲ ਨੂੰ ਦੇਵਤਾ, ਇਨਸਾਨ, ਰਿਸ਼ੀ ਮੁਨੀ, ਮਹਾਤਮਾ ਲੋਕ ਲੋਚਦੇ ਨੇ, ਇੱਛਾ ਰੱਖਦੇ ਨੇ, ਸੋ ਸਤਿਗੁਰ ਦੀਆ ਬੁਝਾਏ ਜੀ। ਉਹ ਗੱਲ ਸਤਿਗੁਰ ਸਮਝਾਉਂਦੇ ਨੇ, ਜਿਸ ਗੱਲ ਨੂੰ ਦੇਵਤਾ ਵੀ ਲੋਚਦੇ ਨੇ, ਦੇਵਤਾ ਵੀ ਇੱਛਾ ਰੱਖਦੇ ਨੇ ਅਸੀਂ ਪਰਮੇਸ਼ਰ ਦੀ ਮਹਿਮਾ ਨੂੰ ਜਾਣੀਏ, ਇਹ ਮਾਇਆ ਜਾਲ ਕੀ ਹੈ ਇਹਨੂੰ ਸਮਝੀਏ। ਕਹਿੰਦੇ ਇਹ ਸਿਰਫ ਸਤਿਗੁਰੂ ਸਮਝਾਉਂਦੇ ਨੇ, ਬਾਕੀ ਕਿਸੇ ਨੂੰ ਪਤਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ। ਕਹਿੰਦੇ ਕਿੱਥੇ ਪਤਾ ਲੱਗਦਾ? ਕਹਿੰਦੇ ਸਤਸੰਗ 'ਚ ਪਤਾ ਲੱਗਦਾ। ਸਤਸੰਗ ਕੈਸੀ ਹੁੰਦੀ ਹੈ, ਸਤਸੰਗ ਕੈਸੀ ਜਾਣੀ ਹੈ, ਕਿੱਦਾਂ ਦੀ ਸਤਸੰਗ ਜਾਣੀ ਹੈ, ਕਿੱਦਾਂ ਕਿੱਦਾਂ ਪਤਾ ਲੱਗੇ ਸਤਸੰਗ ਹੋ ਰਿਹਾ। ਹੁਣ ਇੱਥੇ ਸੰਗਤ ਬੈਠੀ ਹੈ, ਬਹੁਤ ਸਾਰੇ ਬੰਦੇ ਨੇ, ਇਹੀ ਬੰਦੇ ਬੱਸ ਸਟੈਂਡ 'ਤੇ ਚੱਲ ਕੇ ਬੈਠ ਜਾਣ ਤਾਂ ਲੱਗੇਗਾ ਭੀੜ ਬੜੀ ਹੈ, ਕੋਈ ਨਹੀਂ ਬੋਲਦਾ ਇਹ ਸੰਗਤ ਹੈ। ਸੰਗਤ ਆ ਗਿਆ ਜਾ ਕੇ ਜਦੋਂ ਗੁਰਦੁਆਰੇ ਬੈਠੇ ਨੇ, ਔਰ ਗੁਰਦੁਆਰੇ ਬੈਠ ਕੇ ਪਰਮੇਸ਼ਰ ਦੀ ਚਰਚਾ ਕਰ ਰਹੇ ਨੇ। ਇਹ ਨਹੀਂ ਪਰਮੇਸ਼ਰ ਜਾ ਕੇ ਗੁਰਦੁਆਰੇ ਜਾ ਕੇ ਕੋਈ ਝਗੜਾ ਕਰ ਰਿਹਾ ਤਾਂ ਕਹਿਣਾ ਵੀ ਅਸੀਂ ਸਤਸੰਗ ਹੋ ਰਿਹਾ। ਸਤਸੰਗ ਉਸ ਨੂੰ ਕਹਿੰਦੇ ਜਿੱਥੇ ਇੱਕੋ ਗੱਲ ਕੀਤੀ ਜਾਏ, ਪਰਮੇਸ਼ਰ ਦੀ ਗੱਲ, ਉਹਦੀ ਮਹਿਮਾ ਗਾਇਨ ਕੀਤੀ ਜਾਏ। ਉਹਦੇ ਗੱਲਾਂ ਬਾਤਾਂ ਕਰਨ ਵਾਲੇ ਨੂੰ ਨਹੀਂ ਸਤਸੰਗ ਕਹਾਂਗੇ। ਜੇ ਗੁਰਦੁਆਰੇ ਬੈਠ ਕੇ ਗੱਲਾਂ ਬਾਤਾਂ ਕਰਦਾ ਜਾਂ ਝਗੜੇ ਕਰਦਾ ਤੇ ਉਹਨੂੰ ਸੰਗਤ ਨਹੀਂ ਕਿਹਾ ਜਾਂਦਾ। ਸਤਸੰਗਤ ਕੈਸੀ ਜਾਣੀ ਹੈ? ਮਹਾਰਾਜ ਕਹਿੰਦੇ ਕੈਸੀ ਹੁੰਦੀ ਸਤਸੰਗਤ? ਸਤਸੰਗ ਦਾ ਤਰੀਕਾ ਤਾਂ ਕੀ ਹੈ? ਜਿੱਥੇ ਏਕੋ ਨਾਮ ਵਖਾਣੀਏ, ਬਸ ਇੱਕ ਪਰਮੇਸ਼ਰ ਦੀ ਗੱਲਬਾਤ ਕੀਤੀ ਜਾਏ, ਉਹਦੀ ਮਹਿਮਾ ਕੀਤੀ ਜਾਏ, ਉਹਦੇ ਗੁਣ ਗਾਏ ਜਾਣ, ਉਹਨੂੰ ਸਤਸੰਗ ਕਹਿੰਦੇ ਨੇ। ਇਸ ਤਰ੍ਹਾਂ ਨਹੀਂ ਵੀ ਗੁਰਦੁਆਰੇ ਮੰਦਰ ਜਿਹੜੇ ਰਹਿੰਦੇ ਨੇ ਉਹ ਸਤਸੰਗੀ ਨੇ। ਸਿਰਫ ਕੇਵਲ ਜਦੋਂ ਪਰਮਾਤਮਾ ਦੀ ਗੱਲਬਾਤ ਬੈਠ ਕੇ ਕਰਦੇ ਨੇ, ਦੋ ਜਾਂ ਦੋ ਤੋਂ ਜ਼ਿਆਦਾ, ਉਹਨੂੰ ਸਤਸੰਗ ਕਿਹਾ ਜਾਂਦਾ। ਤੇ ਉਹੀ ਬੇਸ਼ੱਕ ਜਾ ਕੇ ਬੱਸ ਸਟੈਂਡ 'ਤੇ ਖੜ੍ਹੇ ਹੋ ਜਾਣ, ਉਹ ਕਹਿਣਗੇ ਭੀੜ ਬੜੀ ਹੈ, ਉਹਦੇ ਨਹੀਂ ਸਤਸੰਗ ਕਿਹਾ ਜਾਂਦਾ, ਉਹਦੇ ਨਹੀਂ ਕਿ ਸੰਗਤ ਕਿਹਾ ਜਾਂਦਾ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਇੱਕੋ ਨਾਮ ਦਾ ਹੁਕਮ, ਬਸ ਪਰਮੇਸ਼ਰ ਦਾ ਨਾਮ।
ਔਰ ਇਹ ਗੱਲ ਸਤਿਗੁਰੂ ਸਮਝਾਉਂਦੇ ਨੇ, ਬਸ ਇੱਕ ਪਰਮੇਸ਼ਰ ਦਾ ਨਾਮ ਜਪ ਲਓ, ਸਭ ਕੁਝ ਪ੍ਰਾਪਤ ਹੋ ਜਾਂਦਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਤਰੁੱਟੀ ਨਹੀਂ ਰਹਿੰਦੀ, ਸਭ ਮੁਸ਼ਕਿਲਾਂ ਤੋਂ ਬਚ ਜਾਂਦਾ ਬੰਦਾ। ਇੱਕ ਨਾਮ ਜਿਹੜਾ ਪਰਮੇਸ਼ਰ ਦਾ, ਇਹਦਾ ਜਾਪ ਕੀਤਾ ਜਾਵੇ। ਏਕੋ ਨਾਮ ਹੁਕਮ ਹੈ, ਉਸੇ ਦਾ ਹੁਕਮ ਚੱਲਦਾ ਹੈ ਪਰਮੇਸ਼ਰ ਦਾ। ਨਾਨਕ ਸਤਿਗੁਰ ਦੀਆ ਬੁਝਾਈ ਜੀਉ। ਗੱਲ ਇਹ ਗੁਰੂਦੇਵ ਸਮਝਾਉਂਦੇ ਨੇ ਇਸ ਗੱਲ ਨੂੰ। ਇਹ ਜਗਤ ਭਰਮ ਭੁਲਾਇਆ, ਕਹਿੰਦੇ ਜਗਤ ਕਹਿੰਦੇ ਭਰਮਾਂ 'ਚ ਹੀ ਪਿਆ ਹੋਇਆ, ਭਰਮਾਂ 'ਚੋਂ ਨਿਕਲ ਹੀ ਨਹੀਂ ਪਾਉਂਦਾ। ਹਰ ਵੇਲੇ ਉਹ ਭਰਮ 'ਚ ਹੀ ਜੀਵਨ ਇਹਦਾ ਬਤੀਤ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਈ ਜੀ। ਇੱਕ ਨਾਮ ਹੈ ਪਰਮੇਸ਼ਰ ਦਾ, ਬਸ ਇਹੀ ਪਰਮੇਸ਼ਰ ਦਾ ਹੁਕਮ ਹੈ। ਤੇ ਇਹ ਗੱਲ ਨੂੰ ਸਮਝਾਉਣ ਵਾਲੇ ਸਤਿਗੁਰੂ ਹੁੰਦੇ ਨੇ। ਤੇ ਵਸ਼ਿਸ਼ਟ ਮਹਾਰਾਜ ਆਪਣੇ ਸ਼ਿਸ਼ ਜਿਹਨੇ ਚੇਲੇ ਨੇ, ਜਿਸ ਭਗਵਾਨ ਰਾਮ ਵੀ ਬੈਠੇ ਨੇ, ਉਹ ਦੱਸਦੇ ਨੇ ਭਗਵਾਨ ਗੁਰੂ ਤੋਂ ਬਿਨਾਂ ਕਲਿਆਣ ਨਹੀਂ ਹੁੰਦੀ। ਬੇਸ਼ੱਕ ਅਵਤਾਰ ਵੀ ਧਾਰਨ ਕਰਕੇ ਆਉਂਦੇ ਨੇ ਪਰਮੇਸ਼ਰ, ਫਿਰ ਵੀ ਗੁਰੂ ਧਾਰਨ ਕਰਦੇ ਨੇ। ਭਗਵਾਨ ਰਾਮ ਦੇ ਦੋ ਗੁਰੂ ਸਨ, ਵਸ਼ਿਸ਼ਟ ਮਹਾਰਾਜ ਔਰ ਵਿਸ਼ਵਾਮਿੱਤਰ। ਵਿਸ਼ਵਾਮਿੱਤਰ ਜੀ ਨੇ ਸ਼ਸਤਰ ਵਿਦਿਆ ਸਿਖਾਈ ਔਰ ਵਸ਼ਿਸ਼ਟ ਮਹਾਰਾਜ ਨੇ ਸ਼ਾਸਤਰ ਵਿਦਿਆ ਸਿਖਾਈ। ਭਗਵਾਨ ਕ੍ਰਿਸ਼ਨ ਦੇ ਤਿੰਨ ਗੁਰੂ ਨੇ, ਗਰਗਾਚਾਰਿਆ, ਸੰਦੀਪਨ ਰਿਸ਼ੀ, ਦੁਰਵਾਸਾ ਰਿਸ਼ੀ। ਭਗਵਾਨ ਨੇ ਤਿੰਨ ਗੁਰੂ ਧਾਰਨ ਕੀਤੇ ਨੇ ਕ੍ਰਿਸ਼ਨ ਭਗਵਾਨ ਨੇ, ਤੇ ਦੋ ਗੁਰੂ ਧਾਰਨ ਕੀਤੇ ਨੇ ਭਗਵਾਨ ਰਾਮ ਨੇ। ਤੇ ਇਸ ਤਰ੍ਹਾਂ ਦੱਸਿਆ ਵੀ ਇਸ ਸੰਸਾਰ ਦੀ ਮਰਿਆਦਾ ਹੈ, ਗੁਰੂ ਬਿਨਾਂ ਗਤ ਨਹੀਂ ਹੁੰਦੀ, ਕਲਿਆਣ ਨਹੀਂ ਹੁੰਦੀ। ਤੇ ਗੁਰੂ ਧਾਰਨ ਕਰਕੇ ਉਸ ਤੋਂ ਸਿੱਖਿਆ ਦੀਕਸ਼ਾ ਲਈ ਜਾਂਦੀ। ਔਰ ਸਾਰੇ ਭਰਮ ਆਪ ਦੱਸਦੇ ਨੇ ਭਗਵਾਨ ਕਿੱਦਾਂ ਨਾਸ਼ ਹੁੰਦਾ ਭਰਮਾਂ ਦਾ। ਵਿਸ਼ਨੂੰ ਮਹਾਰਾਜ ਤੋਂ ਭਗਵਾਨ ਰਾਮ ਬਾਰ-ਬਾਰ ਸਵਾਲ ਕਰਦੇ ਨੇ ਤਰ੍ਹਾਂ ਤਰ੍ਹਾਂ ਦੇ, ਵਸ਼ਿਸ਼ਟ ਮਹਾਰਾਜ ਉਹਨਾਂ ਦਾ ਉੱਤਰ ਦਿੰਦੇ ਨੇ। ਮਾਇਆ ਦਾ ਜ਼ਿਕਰ ਚੱਲਦਾ ਪਿਆ ਔਰ ਵਸ਼ਿਸ਼ਟ ਮਹਾਰਾਜ ਕਹਿੰਦੇ ਸਾਰਾ ਕੁਛ ਮਾਇਆ ਹੈ, ਬਸ ਕੁਛ ਵੀ ਨਹੀਂ ਹੈ, ਮਾਇਆ ਹੀ ਹੈ ਮਾਇਆ, ਔਰ ਸਭ ਮਿਥਿਆ ਹੈ। ਕਿਉਂਕਿ ਮਾਇਆ ਮਿਥਿਆ ਹੈ। ਜੇ ਸੁਪਨਾ ਆਉਂਦਾ ਸਵੇਰੇ ਉੱਠ ਕੇ ਸੁਪਨੇ ਦਾ ਕੋਈ ਸੱਚਾਈ ਨਹੀਂ ਹੁੰਦੀ, ਤੇ ਸੁਪਨੇ ਵਰਗਾ ਸੰਸਾਰ ਹੈ। ਜੈਸਾ ਸੁਪਨਾ ਰੈਣ ਕਾ ਤੈਸਾ ਇਹ ਸੰਸਾਰ। ਇਹ ਸਾਰਾ ਸੰਸਾਰ ਸੁਪਨਾ ਹੈ, ਕਿਉਂਕਿ ਸੱਚਾ ਕੁਝ ਵੀ ਨਹੀਂ ਹੈ। ਜੋ ਦਿਸੇ ਸਗਲ ਬਿਨਾਸੇ, ਜਿਉ ਬਾਦਰ ਕੀ ਛਾਈ। ਸਭ ਹਵਾ 'ਚ ਉੱਡ ਜਾਂਦਾ ਬਾਦਲ, ਇਸ ਤਰ੍ਹਾਂ ਹੀ ਕਹਿੰਦੇ ਸੰਸਾਰ ਹੈ। ਸੁਪਨੇ ਸੇਤੀ ਮੂਰਖ ਚਿੱਤ ਲਾਇਆ। ਤੇ ਮੂਰਖ ਆਦਮੀ ਸੁਪਨੇ ਨਾਲ ਦਿਲ ਲਗਾ ਲੈਂਦੇ ਨੇ, ਫਿਰ ਸੁਖੀ ਦੁਖੀ ਹੁੰਦੇ ਨੇ। ਤੇ ਸਭ ਸੁਪਨਾ ਮਿਥਿਆ ਹੈ।
ਵਿਦਿਆਰਥੀਆਂ ਨੂੰ ਕੁਝ ਤਸੱਲੀ ਨਾ ਹੋਈ। ਭਗਵਾਨ ਰਾਮ ਨੇ ਲੀਲਾ ਰਚਾ ਦਿੱਤੀ ਵੀ ਵਸ਼ਿਸ਼ਟ ਮਹਾਰਾਜ ਕਿਹਾ ਸਭ ਮਿਥਿਆ ਹੈ। ਉਹਦੇ ਇੱਕ ਹਾਥੀ ਮਸਤ ਕਰ ਮਸਤ ਹੋ ਕੇ ਆਇਆ ਤੇ ਭਗਵਾਨ ਰਾਮ ਨੇ ਵਸ਼ਿਸ਼ਟ ਮਹਾਰਾਜ ਛੱਡਤਾ ਹਾਥੀ। ਵਸ਼ਿਸ਼ਟ ਮਹਾਰਾਜ ਦੌੜਨ ਲੱਗ ਪਏ, ਹਾਥੀ ਮਗਰ ਪੈ ਗਿਆ। ਦੌੜੇ ਤਾਂ ਭਗਵਾਨ ਰਾਮ ਕਹਿੰਦੇ ਨੇ, ਗੁਰੂ ਜੀ ਗਾਜੋ ਮਿਥਿਆ। ਆਪਨੇ ਕਿਹਾ ਸਾਰਾ ਸੰਸਾਰ ਝੂਠ ਹੀ ਝੂਠ ਹੈ, ਮਿਥਿਆ ਹੈ। ਤੇ ਗਾਜੋ ਮਿਥਿਆ, ਇਹ ਹਾਥੀ ਮਿਥਿਆ ਹੈ, ਆਪ ਕਿਉਂ ਦੌੜੇ ਜਾਂਦੇ ਹੋ? ਵਸ਼ਿਸ਼ਟ ਮਹਾਰਾਜ ਰੁਕ ਗਏ। ਸਾਰੇ ਵਿਦਿਆਰਥੀ ਦੇਖਦੇ ਪਏ ਨੇ ਵੀ ਦੇਖੋ ਅੱਜ ਹੀ ਇਹਨਾਂ ਨੇ ਉਪਦੇਸ਼ ਕੀਤਾ ਵੀ ਸਭ ਮਿਥਿਆ ਹੈ, ਝੂਠ ਹੈ, ਮਾਇਆ ਹੈ। ਤੇ ਭਗਵਾਨ ਰਾਮ ਨੇ ਹਾਥੀ ਮਸਤ ਕਰਕੇ ਛੱਡਤਾ ਗੁਰੂ ਤੇ, ਤੇ ਗੁਰੂ ਜੀ ਭੱਜਦੇ ਜਾ ਰਹੇ, ਦੌੜੇ ਜਾ ਰਹੇ ਨੇ। ਸਾਰੇ ਹੱਸਣ ਲੱਗੇ ਵਿਦਿਆਰਥੀ। ਹੁਣ ਭਗਵਾਨ ਰਾਮ ਨੇ ਤਾਂ ਲੀਲਾ ਕੀਤੀ ਸੀ, ਸਮਝ ਆਵੇ। ਤੇ ਜਦ ਵਸ਼ਿਸ਼ਟ ਮਹਾਰਾਜ ਅੱਗੇ ਜਾ ਕੇ ਖੜੇ ਹੋ ਗਏ, ਕਹਿੰਦੇ ਰਾਮ ਜੀ ਤੁਹਾਡਾ ਗਾਜੋ ਮਿਥਿਆ ਤਾਂ ਸਾਡਾ ਭਾਜੋ ਵੀ ਮਿਥਿਆ ਹੀ ਹੈ। ਜੇ ਤੁਹਾਡਾ ਹਾਥੀ ਝੂਠ ਹੈ, ਮਿਥਿਆ ਹੈ, ਤਾਂ ਸਾਡਾ ਦੌੜਨਾ ਵੀ ਮਿਥਿਆ ਹੀ ਹੈ, ਇਹ ਵੀ ਮਾਇਆ 'ਚ ਹੀ ਹੈ, ਇਹ ਵੀ ਝੂਠ ਹੀ ਹੈ। ਇਹ ਦੇਹ ਇੰਦਰੀਆਂ ਪ੍ਰਾਣਾਂ ਦਾ ਧਰਮ ਹੈ, ਸਾਡੀ ਆਤਮਾ ਨਹੀਂ ਦੌੜ ਰਹੀ, ਆਤਮਾ ਅਜਰ ਅਮਰ ਹੈ। ਇਹ ਦੇਹ ਇੰਦਰੀਆਂ ਪ੍ਰਾਣ ਦੌੜਦੇ ਨੇ। ਭਾਵੇਂ ਕੀੜੇ ਨੂੰ ਵੀ ਮਾਰਿਆ ਜਾਏ ਤਾਂ ਕੀੜਾ ਆਪਣੀ ਜਾਨ ਬਚਾ ਕੇ ਦੌੜਦਾ, ਉਹਨੂੰ ਵੀ ਜਾਨ ਪਿਆਰੀ ਹੈ। ਕੋਈ ਜੀਵ ਉਹ ਇਨਸਾਨ ਸਮਝਦਾ ਕਿ ਨਲੀ ਦਾ ਕੀੜਾ ਗੰਦਾ ਕੀੜਾ ਤੇ ਮਰ ਜਾਏ ਤਾਂ ਚੰਗਾ, ਲੇਕਿਨ ਉਹਨੂੰ ਜਾਨ ਬੜੀ ਪਿਆਰੀ ਹੈ, ਉਹ ਵੀ ਜਾਨ ਬਚਾਉਂਦਾ। ਜਿਸ ਵੀ ਜੂਨ ਵਿੱਚ ਕੋਈ ਵੀ ਜੀਵ ਚਲਾ ਜਾਂਦਾ ਉਹਨੂੰ ਉਹੀ ਪਿਆਰੀ ਲੱਗਦੀ ਹੈ, ਉਸ ਨੂੰ ਬਚਾਉਂਦਾ ਉਹ। ਭਾਵੇਂ ਇਨਸਾਨ ਦੇਖਣ ਵਾਲਾ ਸਮਝੇ ਵੀ ਗੰਦਗੀ ਦਾ ਕੀੜਾ ਹੈ, ਲੇਕਿਨ ਉਸ ਨੂੰ ਉਹ ਵੀ ਜੂਨ ਪਿਆਰੀ ਹੈ। ਇਸ ਤਰ੍ਹਾਂ ਹੀ ਸੰਤ ਮਹਾਤਮਾ ਜਿਹੜੇ ਬ੍ਰਹਮ ਗਿਆਨੀ ਹੋ ਜਾਂਦੇ ਨੇ, ਬ੍ਰਹਮ ਗਿਆਨੀ ਦੇਖਦੇ ਨੇ ਵਿਸ਼ੇ ਵਿਕਾਰ ਸੰਸਾਰ ਫਸਿਆ ਪਿਆ, ਲੇਕਿਨ ਉਹਨਾਂ ਵਿਸ਼ੇ ਵਿਕਾਰਾਂ 'ਚ ਹੀ ਆਨੰਦ ਆਉਂਦਾ ਪਿਆ, ਉਹ ਉਹਨਾਂ ਨੂੰ ਕੱਢਣਾ ਚਾਹੁੰਦੇ ਨੇ। ਤੇ ਉਹ ਜੀਵ ਕੋਈ ਭਾਗਾਂ ਵਾਲੇ ਨਿਕਲਦੇ ਨੇ, ਬਾਕੀ ਫਸੇ ਰਹਿੰਦੇ ਨੇ। ਇਸ ਕਰਕੇ ਮਹਾਰਾਜ ਫਰਮਾਨ ਕਹਿੰਦੇ ਸਾਰਾ ਮਿਥਿਆ ਝੂਠ ਹੈ, ਮਾਇਆ ਦਾ ਜੰਜਾਲ ਹੈ। ਲੇਕਿਨ ਇਹ ਮਾਇਆ ਜੰਜਾਲ ਚੋਂ ਕੇਵਲ ਉਹ ਨਿਕਲਦਾ ਹੈ ਜਿਹਨਾਂ ਤੇ ਸਤਿਗੁਰਾਂ ਦੀ ਕਿਰਪਾ ਹੋ ਜਾਏ। ਇਸ ਕਰਕੇ ਫਰਮਾਨ ਕਹਿੰਦੇ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਹ ਸਤਿਗੁਰ ਇਸ ਗੱਲ ਨੂੰ ਬੁਝਾ ਦਿੰਦੇ ਨੇ, ਸਮਝ ਆ ਜਾਂਦੀ ਹੈ ਵੀ ਸੰਸਾਰ 'ਚ ਆ ਕੇ ਕਰਨਾ ਕੀ ਹੈ, ਇੱਕ ਪਰਮੇਸ਼ਰ ਦਾ ਨਾਮ ਜਪਣਾ। ਤੇ ਨਾਮ ਦੇ ਪ੍ਰਤਾਪ ਨਾਲ ਸਾਰੀ ਖੁਸ਼ੀਆਂ ਉਹਦੇ ਮਗਰ ਦੌੜਦੀਆਂ ਨੇ।
ਇਹ ਨਾਮ ਦਾ ਪ੍ਰਤਾਪ ਹੈ। ਨਾਮ ਦੇ ਮਗਰ ਮਾਇਆ ਦੌੜਦੀ ਹੈ। ਨਾਮ ਜਿਨ੍ਹਾਂ ਨੇ ਜਪਿਆ ਨੇ, ਹਰ ਪਦਾਰਥ ਉਹਨਾਂ ਦੇ ਮਗਰ ਦੌੜਦੇ ਨੇ। ਸੰਸਾਰ ਜਿਨ੍ਹਾਂ ਚੀਜ਼ਾਂ ਸੇ ਦੌੜਦਾ ਹੈ ਪ੍ਰਾਪਤ ਕਰਨ ਵਾਸਤੇ, ਤੇ ਨਾਮ ਜਪਣ ਵਾਲੇ ਵਾਸ ਉਹਨਾਂ ਪਾਸੇ ਇਹ ਸਾਰੀ ਚੀਜ਼ਾਂ ਆਪ ਦੌੜਦੀਆਂ ਨੇ ਵੀ ਸਾਨੂੰ ਸਵੀਕਾਰ ਕਰੋ, ਸਾਡੀ ਸੇਵਾ ਲੈ ਲਓ। ਤੇ ਇਹ ਅੰਤਰ ਚਿੰਨ ਫਰਕ ਹੋ ਜਾਂਦਾ ਫਿਰ। ਇਸ ਤਰ੍ਹਾਂ ਨਾਲ ਜਿਹੜੇ ਪਰਮੇਸ਼ਰ ਚਰਨ ਜਾ ਕੇ ਅਰਦਾਸ ਬੇਨਤੀ ਕਰਦੇ ਨੇ, ਉਹਨਾਂ ਦੇ ਕਾਰਜ ਪੂਰਨ ਹੁੰਦੇ ਨੇ।